ਵੋਟਾਂ ਲਈ ਸਭ ਕੁਝ ਕਰਨਗੇ ਡਿਪਟੀ ਸੀਐਮ। ਪੰਜਾਬ ਦੇ ਵਿੱਚ ਵਿਧਾਨ ਸਭਾ ਚੋਣਾਂ ਨੇ, ਇਸ ਲਈ ਡਿਪਟੀ ਸੀਐਮ Sukhbir badal ਨਿਯੁਕਤੀ ਪੱਤਰ ਵੰਡ ਰਹੇ ਨੇ। ਸੋਮਵਾਰ ਨੂੰ ਉਹਨਾਂ ਨੇ ਚੰਡੀਗੜ੍ਹ ਦੇ ਟੈਗੋਰ ਥੀਏਟਰ ਵਿੱਚ 768 ਪੁਲਿਸ ਅਧਿਕਾਰੀਆਂ ਤੇ ਸਿਪਾਹੀਆਂ ਨੂੰ Appointment ਲੈਟਰ ਦਿੱਤੇ। ਨੌਕਰੀ ਪਾਉਣ ਵਾਲਿਆਂ ਦੇ ਵਿੱਚ ਡੀਐਸਪੀ, ਸਬ ਇੰਸਪੈਕਟਰ ਅਤੇ ਸਿਪਾਹੀ ਸ਼ਾਮਲ ਨੇ। ਇਸ ਤੋਂ ਪਹਿਲਾਂ Sukhbir badal ਨੇ ਸੈਂਕੜੇ ਪੁਲਿਸ ਮੁਲਾਜ਼ਮਾਂ ਨੂੰ ਪ੍ਰਮੋਸ਼ਨ ਦਿੱਤੀ ਸੀ। Sukhbir badal ਨੂੰ ਲੱਗਦਾ ਹੈ ਕਿ ਚੋਣਾਂ ਦੇ ਮਾਹੌਲ ਵਿੱਚ ਨੌਕਰੀ ਦੀਆਂ ਚਿੱਠੀਆਂ ਵੰਡਣ ਨਾਲ ਉਹਨਾਂ ਦੇ ਘਰ ਵਿੱਚ ਜੋ ਤਸਵੀਰਾਂ ਲੱਗਣਗੀਆਂ, ਉਹ ਵੋਟ ਬੈਂਕ ਦੇ ਲਈ ਅਹਿਮ ਹੋਣਗੀਆਂ।
26-27 ਹਜ਼ਾਰ ਪੁਲਿਸ ਫੋਰਸ ਰਿਕਰੂਟ ਕੀਤੀ ਗਈ ਹੈ ਪਿਛਲੇ 8-9 ਸਾਲਾਂ ਦੇ ਅੰਦਰ। ਸ਼ੋਅ ਕਰਦਾ we have the youngest now. ਪਹਿਲੇ we had the oldest force, ਹੁਣ we have one of the youngest. ਅਸੀਂ ਤਕਰੀਬਨ ਪੰਜਾਬ ਵਿੱਚ ਪਿਛਲੇ 10 ਸਾਲਾਂ 'ਚ 2.5 ਲੱਖ ਬੱਚੇ ਬੱਚਿਆਂ ਨੂੰ ਨੌਕਰੀ ਦਿੱਤੀ ਹੈ, 2.5 ਲੱਖ।
ਪਰ ਨਿਯੁਕਤੀ ਪੱਤਰ ਵੰਡਦਿਆਂ Sukhbir badal ਨੂੰ ਬਠਿੰਡਾ ਦੇ ਵਿੱਚ ਧਰਨੇ ਤੇ ਬੈਠੇ EGS ਅਧਿਆਪਕਾਂ ਦਾ ਖਿਆਲ ਨਹੀਂ ਸੀ, ਜੋ ਪਿਛਲੇ ਕਈ ਸਾਲਾਂ ਤੋਂ ਰੈਗੂਲਰ ਕੀਤੇ ਜਾਣ ਦੀ ਮੰਗ ਕਰ ਰਹੇ ਨੇ ਤੇ ਖੁਦਕੁਸ਼ੀ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ।